ਕੜਾਕੇ ਦੀ ਪੈ ਰਹੀ ਠੰਡ ਤੋਂ ਬਚਾਉਣ ਲਈ ਸੜਕਾਂ ਤੇ ਰਹਿ ਰਹੇ ਜਰੂਰਤਮੰਦ ਲੋਕਾਂ ਦੀ ਮਦਦ ਕਰਦਿਆਂ ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ ਗਰਮ ਕੰਬਲ ਅਤੇ ਖਾਣ ਪੀਣ ਦਾ ਸਮਾਨ ਦਫ਼ਤਰ ਵਿਖੇ ਵਿਤਰਿਤ ਕੀਤਾ ਗਿਆ। ਇਹ ਸਮਾਨ ਪ੍ਰਧਾਨ ਜਤਿੰਦਰ ਕੁਮਾਰ ਬੋਬੀ ਦੀ ਪ੍ਰਧਾਨਗੀ ਹੇਠ ਵੰਡਿਆ ਗਿਆ। ਇਸ ਮੌਕੇ ਸੁਸਾਇਟੀ ਨੇ ਜ਼ਰੂਰਤਮੰਦ ਲੋਕਾਂ ਦੇ ਨਾਲ-ਨਾਲ ਛੋਟੇ-ਛੋਟੇ ਬੱਚਿਆਂ ਨੂੰ ਵੀ ਕੰਬਲ ਵੰਡੇ। ਇਸ ਮੌਕੇ ਗੱਲਬਾਤ ਕਰਦਿਆਂ ਜਤਿੰਦਰ ਬੋਬੀ ਨੇ ਦੱਸਿਆ ਕਿ ਉਹਨਾਂ ਦੀ ਸੰਸਥਾ ਹਰ ਸਾਲ ਇਹੋ ਜਿਹੇ ਉਪਰਾਲੇ ਜ਼ਰੂਰਤਮੰਦਾਂ ਲਈ ਕਰਦੀ ਰਹਿੰਦੀ ਹੈ। ਉਹਨਾਂ ਨਾਲ ਹੀ ਇਲਾਕਾ ਵਾਸੀਆਂ ਨੂੰ ਅਪੀਲ ਕੀਤੀ ਕਿ ਇਹਨਾਂ ਸਮਾਜ ਭਲਾਈ ਦੇ ਕਾਰਜਾਂ ਵਿੱਚ ਵੱਧ ਤੋਂ ਵੱਧ ਸਹਿਯੋਗ ਕਰਨ। ਇਸ ਮੌਕੇ ਰਜੇਸ਼ ਕਾਲੀਆ, ਗੁਲਸ਼ਨ ਟੱਕਰ, ਨਰਿੰਦਰ ਕੰਡਾ, ਸਤੀਸ਼ ਬੱਗਾ, ਰਾਜ ਮਠੱਡਾ, ਜਸਵਿੰਦਰ ਭਗਤਪੁਰਾ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ।
ਤੁਹਾਨੂੰ ਸਾਰਿਆਂ ਨੂੰ ਜਿੱਦਾਂ ਕਿ ਪਤਾ ਹੀ ਆ, ਅਰਦਾਸ ਵੈਲਫੇਅਰ ਸੁਸਾਇਟੀ ਹਰ ਵਾਰ ਇੱਕ ਨਵਾਂ ਉਪਰਾਲਾ ਕਰਦੇ ਆ, ਜਿਹੜੇ ਕਿ ਕੰਬਲ ਅਸੀਂ ਤਾਂ ਹਰ ਸਾਲ ਅਰਦਾਸ ਵੈਲਫੇਅਰ ਸੁਸਾਇਟੀ ਜਦੋਂ ਵੀ ਠੰਡ ਦਾ ਪ੍ਰਕੋਪ ਵੱਧਦਾ ਵਾ ਤੇ ਅਰਦਾਸ ਵੈਲਫੇਅਰ ਸੁਸਾਇਟੀ ਦੀ ਪੂਰੀ ਟੀਮ ਕੰਬਲ ਡੋਨੇਟ ਕਰਦੀ ਆ। ਰਾਤ ਨੂੰ ਘਰਾਂ ਚੋਂ ਨਿਕਲ ਕੇ ਸੜਕਾਂ ਤੇ ਵੀ ਜਾ ਕੇ ਡੋਨੇਟ ਕਰੀਦੇ ਆ। ਤੇ ਵੱਧ ਤੋਂ ਵੱਧ ਅੱਜ ਜਿਹੜਾ ਦਿਨ ਸ਼ੁੱਕਰਵਾਰ, ਸ਼ੁੱਕਰਵਾਰ ਵਾਲਾ ਦਿਨ ਜਿਹੜਾ ਹੁੰਦਾ ਵਾ, ਉਹ ਜਿਹੜੇ ਵਿਚਾਰੇ ਸੰਤ ਮਹੰਤ ਮੰਗਦੇ ਆ, ਜਿਨ੍ਹਾਂ ਨੂੰ ਆਪਾਂ ਮੰਗਤੇ ਕਹਿ ਦਿੰਦੇ ਆ, ਉਹ ਸ਼ੁੱਕਰਵਾਰ ਵਾਲਾ ਦਿਨ ਜਿਹੜਾ ਫਗਵਾੜੇ ਉਹ ਮੰਗਣ ਆਉਂਦੇ ਆ, ਤੇ ਅੱਜ ਦੇ ਦਿਨ ਉਹਨਾਂ ਨੂੰ ਆਪਾਂ ਇਹ ਕੰਬਲ ਡੋਨੇਟ ਕਰ ਰਹੇ ਆ। ਇਹ ਜਿਹੜੇ ਕੰਬਲ ਆ ਸਾਨੂੰ ਜਸਪ੍ਰੀਤ ਦਹੀਆ, ਮੇਰਾ ਵੀਰ ਜਲੰਧਰ ਤੋਂ, ਖਾਲਸਾ ਏਡ ਦਾ ਬਹੁਤ ਵਧੀਆ ਵਰਕਰ ਆ, ਉਹ ਖਾਲਸਾ ਏਡ ਲਈ ਕੰਮ ਕਰਦਾ, ਉਹਨੇ ਸਾਨੂੰ ਇਹ ਕੰਬਲ ਭੇਜੇ ਸੀ ਮੇਰੇ ਵੀਰ ਨੇ। ਤੇ ਉਹ ਅਸੀਂ ਉਹ ਕੰਬਲ ਜਿੰਨੇ ਆ ਗਰੀਬਾਂ ਦੇ ਵਿੱਚ ਜਿਹੜੇ ਜ਼ਰੂਰਤਮੰਦ ਪਰਿਵਾਰ ਆ, ਲੋੜਵੰਦ ਪਰਿਵਾਰ ਆ, ਉਹਨਾਂ 'ਚ ਡੋਨੇਟ ਕਰ ਰਹੇ ਆ। ਤੇ ਮੇਰੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਆ, ਤੁਸੀਂ ਵੀ ਸਾਰੇ ਜਣੇ ਰਲ ਕੇ ਜਿੰਨਾ ਵੀ ਹੋ ਸਕਦਾ, ਕਿਉਂਕਿ ਠੰਡ ਦਾ ਪ੍ਰਕੋਪ ਜ਼ਿਆਦਾ, ਆਪਾਂ ਵੀ ਜਦੋਂ ਘਰਾਂ ਦੇ ਵਿੱਚ ਬਹਿੰਦੇ ਆ, ਘਰ ਦੇ ਅੰਦਰ ਰੂਮ ਦੇ ਵਿੱਚ ਬਹਿ ਕੇ ਵੀ ਕਹਿੰਦੇ ਦਾਦਾ ਹੀਟਰ ਲਾ ਦਿਓ, ਠੰਡ ਆ ਠੰਡ ਆ। ਤੁਸੀਂ ਦੇਖਿਆ ਹੋਣਾ ਮੈਂ ਤਾਂ ਫੇਰ ਵੀ ਗਲਾ ਪਾ ਕੇ ਬੈਠਾ। ਇਸ ਕਰਕੇ ਜਿਹੜੇ ਰੋਡਾਂ ਸੜਕਾਂ ਤੇ ਸੌਂਦੇ ਉਹਨਾਂ ਲੋਕਾਂ ਦਾ ਤੁਸੀਂ ਲੋਕਾਂ ਨੇ ਖਿਆਲ ਕਰਨਾ ਵਾ। ਮੇਰੀ ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਆ, ਪਰਮਾਤਮਾ ਸਾਰਿਆਂ ਨੂੰ ਬਹੁਤ ਪੈਸਾ ਦਿੰਦਾ, ਆਪਣੀ ਕਮਾਈ ਦੇ ਵਿੱਚੋਂ ਜ਼ਰੂਰ ਸਾਰੇ ਜਣੇ ਦਸਵੰਧ ਕੱਢ ਕੇ, ਜ਼ਰੂਰੀ ਨਹੀਂ ਤੁਸੀਂ ਵੀ ਸਾਨੂੰ ਦੇਣੇ ਜਾਂ ਕਿਸੇ ਐਨ ਜੀ ਓ ਨੂੰ ਦੇਣੇ, ਆਪ ਵੀ ਜਾ ਕੇ ਤੁਸੀਂ ਸੇਵਾ ਕਰ ਸਕਦੇ, ਕਰਿਆ ਜ਼ਰੂਰ ਕਰੋ। ਤੇ ਇਸ ਕਰਕੇ ਮੇਰੀ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਆ, ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਅਰਦਾਸ ਵੈਲਫੇਅਰ ਸੁਸਾਇਟੀ ਨਾਲ ਜੁੜੋ, ਵੱਧ ਤੋਂ ਵੱਧ ਸਾਨੂੰ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਦਿਓ ਤਾਂ ਕਿ ਅਸੀਂ ਇੱਦਾਂ ਦੇ ਬੰਦਿਆਂ ਦੇ ਲਈ ਹੈਲਪ ਅੱਗੇ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।